ਜਿਉਂ-ਜਿਉਂ ਮੈਨੂੰ ਮੁਨਾਫਾ ਹੁੰਦਾ ਗਿਆ, ਮੈਂ ਉਵੇਂ ਉਵੇਂ ਆਪਣੇ ਪਸ਼ੂ ਵਧਾਉਂਦੀ ਗਈ। ਮੈਂ ਐਵੇਂ ਨਹੀਂ ਕਰਿਆ ਕਿ ਲੋਨ ਕਰਵਾ ਕੇ ਜਾਂ ਕੁਝ ਕਰਵਾ ਕੇ ਮੈਂ ਵੱਡਾ ਸਾਰਾ ਫਾਰਮ ਪਾ ਲਿਆ, ਫਿਰ ਉਹਨੂੰ ਬਾਅਦ 'ਚ ਬਹੁਤ ਵੀਰ ਹੁੰਦੇ ਆ, ਜਿਹੜੀ ਭੈਣਾਂ ਹੁੰਦੀਆਂ, ਉਹਨਾਂ ਨੂੰ ਬਾਅਦ 'ਚ ਫਿਰ ਕਲੋਜ਼ ਕਰਨਾ ਪੈ ਜਾਂਦਾ।
ਸਹੀ ਹੈ ਜੀ, ਸਹੀ ਹੈ,
ਇਸ ਤੋਂ ਅੱਛਾ ਜਿਵੇਂ ਜਿਵੇਂ ਆਪਣੇ ਦੁੱਧ ਦੀ ਲਾਗਤ ਹੁੰਦੀ ਹੈ ਜੀ, ਉਵੇਂ ਉਵੇਂ ਆਪਣਾ ਫਾਰਮ ਵਧਾਓ ਜੀ।
ਸਹੀ ਗੱਲ ਹੈ,
ਮੈਂ ਹਮੇਸ਼ਾ ਹਰ ਕਿਸੇ ਭੈਣ ਨੂੰ ਤੇ ਵੀਰ ਨੂੰ ਆਹੀ ਚੀਜ਼ ਕਹਿੰਦੀ ਹਾਂ ਵੀ ਤੁਸੀਂ ਬਹੁਤ ਛੋਟੇ ਲੈਵਲ ਤੋਂ ਕਰੋ ਤੇ 10 ਪਸ਼ੂਆਂ ਤੱਕ ਆਪਾਂ ਆਪਣਾ ਕੰਮ ਪਸ਼ੂਆਂ ਦਾ ਆਪ ਕਰ ਸਕਦੇ ਹਾਂ, ਕਿਉਂਕਿ ਜਿੰਨੀ ਆਪਾਂ ਲੇਬਰ ਰੱਖਾਂਗੇ, ਦੇਖੋ ਜਿਹੜੀ ਬੱਚਤ ਹੁੰਦੀ ਹੈ ਫਿਰ ਉਹ ਸਾਰੀ ਉੱਥੇ ਚਲੀ ਜਾਂਦੀ ਹੈ, ਉਨੇ ਹੀ ਖਰਚੇ ਹੋ ਜਾਂਦੇ ਆ, ਕਿਉਂਕਿ ਅੱਜ ਕੱਲ੍ਹ ਪਸ਼ੂਆਂ ਦੇ ਖਰਚੇ ਹੀ ਬਹੁਤ ਹੈ।
ਸਹੀ ਹੈ ਜੀ। ਉਹਨੇ ਖਰਚੇ, ਸਹੀ ਹੈ ਜੀ, ਬਹੁਤ। ਹਾਂਜੀ
ਜੇ ਆਪਾਂ ਖੁਦ ਕਰਾਂਗੇ ਤਾਂ ਹੀ ਆਪਾਂ ਨੂੰ ਬਚਤ ਹੋਏਗੀ। ਜੇ ਆਪਾਂ ਜ਼ਿਆਦਾ ਲੇਬਰ ਰੱਖ ਲਾਂਗੇ, ਦੋ ਪਸ਼ੂ ਰੱਖੇ ਤਾਂ ਵੀ ਲੇਬਰ ਰੱਖਿਆ, ਉਹਨੇ ਹੀ ਘਾਸ ਪਾਉਣਾ, ਉਹਨੇ ਹੀ ਦੁੱਧ ਕੱਢਣਾ, ਜਾਂ ਆਪ ਉਧਰ ਨੂੰ ਚਲੇ ਗਏ, ਉਧਰ ਨੂੰ ਚਲੇ ਗਏ ਨਾ, ਜਾਂ ਘਰ ਬੈਠੇ ਰਹੇ ਫੋਨ ਚਲਾ ਲਿਆ ਹਨਾ, ਫਿਰ ਤਾਂ ਆਪਾਂ ਨੂੰ ਕੋਈ ਬੱਚਤ ਨਹੀਂ ਹੈਗੀ ਹਨਾ।
ਹਾਂਜੀ ਹਾਂਜੀ ਹਾਂਜੀ, ਸਹੀ ਹੈ, ਸਹੀ। ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਮੌਜੂਦ ਹਾਂ PDFA ਮੇਲਾ ਜਗਰਾਵਾਂ। ਜਗਰਾਵਾਂ ਦੇ ਵਿੱਚ ਦੋਸਤੋ ਜਿਹੜੀ ਆਪਾਂ ਸਟਾਲ ਤੇ ਖੜੇ ਆ, ਇਹ ਮੈਡਮ ਅੰਬਾਲਾ ਤੋਂ ਆਏ ਆ, ਨਾਲ ਮੈਡਮ ਦੇ ਹਸਬੈਂਡ ਆ। ਇਹਨਾਂ ਨੂੰ 8 ਸਾਲ ਹੋ ਗਏ, ਇਹਨਾਂ ਦਾ ਆਪਣਾ ਹੀ dairy ਫਾਰਮ ਹੈ। ਆਪਣੇ dairy ਫਾਰਮ ਤੋਂ ਜਿਹੜਾ ਦੁੱਧ ਹੁੰਦਾ, ਉਹ ਦੁੱਧ ਦੇ ਪ੍ਰੋਡਕਟ ਬਣਾ ਕੇ ਸੇਲ ਕਰਦੇ ਆ। ਇੱਕ ਇਹਨਾਂ ਦੀ dairy ਅੰਬਾਲਾ ਸ਼ਹਿਰ ਦੇ ਵਿੱਚ ਹੈ ਤੇ ਬਾਕੀ ਰਹਿੰਦੇ ਕੈਂਟ ਦੇ ਵਿੱਚ ਹੈ। ਬਹੁਤ ਵਧੀਆ ਇਨਕਮ ਕਰ ਰਹੇ ਆ। ਬਹੁਤ ਖੁਸ਼ੀ ਹੋਈ ਬਾਈ ਨੂੰ ਮਿਲ ਕੇ। ਬਾਈ ਦੇ ਜਿਹੜੇ ਵਾਈਫ ਹੈ ਬਹੁਤ ਮਿਹਨਤ ਕਰਦੇ ਆ। ਬਾਈ ਪਹਿਲਾਂ ਆਪ ਪ੍ਰਾਈਵੇਟ ਜੌਬ ਕਰਦੇ ਸੀ, ਹੁਣ ਉਹਨਾਂ ਨੇ ਜਿਹੜੀ ਜੌਬ ਛੱਡਤੀ ਹੈ, ਹੁਣ ਉਹ ਵਧੀਆ ਇਨਕਮ ਕਰ ਰਹੇ ਆ। ਹਰ ਇੱਕ ਕਿਸਾਨ ਵੀਰ ਨੂੰ, ਭਾਵੇਂ ਪੰਜਾਬ ਦਾ, ਭਾਵੇਂ ਹਰਿਆਣੇ ਦਾ, ਭਾਵੇਂ ਰਾਜਸਥਾਨ ਦਾ, ਖੇਤੀ ਦੇ ਨਾਲ ਨਾਲ ਕੋਈ ਵੀ ਸਹਾਇਕ ਧੰਦਾ ਕਰਨਾ ਚਾਹੀਦਾ, ਭਾਵੇਂ ਪਸ਼ੂ ਪਾਲਣ ਕਰੇ ਜਾਂ ਹੋਰ ਵੀ ਬਹੁਤ ਧੰਦੇ ਆ। ਮੈਡਮ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਮੈਡਮ ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਹਰਜੀਤ ਕੌਰ ਹੈ ਜੀ।
ਠੀਕ ਹੈ ਜੀ, ਤੇ ਕਿੱਥੋਂ ਆਏ ਜੀ ਆਪਾਂ?
ਆਪਾਂ ਅੰਬਾਲੇ ਕੋਲ ਆਪਣਾ ਪਿੰਡ ਹੈ ਜੀ, ਜ਼ਿਲ੍ਹਾ ਮੋਹਾਲੀ ਹੈ ਸਾਡਾ, ਬਡਾਣਾ ਪਿੰਡ ਹੈ ਜੀ ਸਾਡਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਮੈਡਮ ਬਹੁਤ ਖੁਸ਼ੀ ਹੋਈ ਜੀ, ਤੁਸੀਂ ਜਿਹੜਾ ਆਪਣੇ ਹਸਬੈਂਡ ਦੇ ਨਾਲ ਵਧੀਆ ਮਿਹਨਤ ਕਰਦੇ ਹੋ ਤੇ ਵਧੀਆ ਆਪਣੇ ਇਨਕਮ ਕਰ ਰਹੇ ਹੋ।
ਹਾਂਜੀ
ਪਹਿਲਾਂ ਬਾਈ ਜੀ ਜੌਬ ਕਰਦੇ ਸੀਗੇ ਪ੍ਰਾਈਵੇਟ?
ਹਾਂਜੀ ਵੀਰ ਜੀ, ਪ੍ਰਾਈਵੇਟ ਜੋਬ ਕਰਦੇ ਸੀ ਤੇ ਅਸੀਂ ਪਹਿਲਾਂ ਆਪਣਾ ਕੰਮ ਸੈੱਟ ਕਰਕੇ ਫਿਰ ਅਸੀਂ ਜੋਬ ਛੱਡੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ। ਤੇ ਹੁਣ ਵਧੀਆ ਇਨਕਮ ਹੋ ਰਹੀ ਹੈ ਜੀ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਵਧੀਆ ਜੀ। ਆਪਣਾ ਫਾਰਮ ਹੈ ਜੀ, ਘਰ ਤਿਆਰ ਕੀਤਾ ਹੋਇਆ ਜਿਹੜਾ ਕਿ, ਤੇ ਆਪਣੀ ਦੋ ਸ਼ੋਪ ਨੇ, ਇੱਕ ਅੰਬਾਲਾ ਸਿਟੀ ਦੇ ਵਿੱਚ ਹੈ ਤੇ ਇੱਕ ਅੰਬਾਲਾ ਕੈਂਟ ਦੇ ਵਿੱਚ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਜੇ ਮੈਡਮ ਗੱਲ ਕਰੀਏ ਵੀ ਤੁਸੀਂ ਮੰਨ ਲਓ ਇਸ ਪਾਸੇ ਆਏ ਜੀ, ਤੁਸੀਂ ਲੈ ਕੇ ਆਏ ਬਾਈ ਨੂੰ dairy ਫਾਰਮ ਵਾਲੇ ਪਾਸੇ?
ਬਸ ਦੋਨਾਂ ਦਾ ਹੀ ਸਾਥ ਹੈ ਜੀ, ਕਿਉਂਕਿ ਇੱਕ ਪਹੀਏ ਨਾਲ ਗੱਡੀ ਚੱਲਦੀ ਨਹੀਂ ਹੈਗੀ ਜੀ, ਦੋਨਾਂ ਨਾਲ ਹੀ ਚੱਲਦੀ ਹੈ।
ਠੀਕ ਹੈ, ਹਾਂਜੀ ਹਾਂਜੀ
ਕਿਉਂਕਿ ਉਹਨਾਂ ਨੂੰ ਵੀ ਇੰਟਰਸਟ ਸੀਗਾ ਪਹਿਲਾਂ, ਚਲੋ ਮੈਨੂੰ ਨਹੀਂ ਸੀਗਾ ਇੰਟਰਸਟ, ਪਰ ਮੈਨੂੰ ਬਾਅਦ ਚ ਹੋ ਗਿਆ ਸੀ। ਜਿਸ ਟਾਈਮ ਜਿਉਂ ਜਿਉਂ ਕਹਿ ਦਿੰਦੇ ਆ ਨਾ ਵੀ ਇਨਕਮ ਆਉਣ ਲੱਗੀ, ਪੈਸਾ ਆਉਣ ਲੱਗ ਜਾਂਦਾ, ਫਿਰ ਐਂ ਹੋ ਜਾਂਦਾ ਵੀ ਚਲੋ ਹਾਂ ਅੱਛੀ ਚੀਜ਼ ਹੈ ਇਹ, ਅੱਛਾ ਕੰਮ ਕਰ ਰਹੇ ਹਾਂ, ਓਰੀਜਨਲ ਚੀਜ਼ ਦੇ ਰਹੇ ਹਾਂ ਲੋਕਾਂ ਨੂੰ, ਓਰੀਜਨਲ ਚੀਜ਼ ਖਿਲਾ ਰਹੇ ਹਾਂ, ਤੇ ਲੋਕਾਂ ਦਾ ਬਹੁਤ ਸਨੇਹ ਮਿਲ ਰਿਹਾ ਜੀ।
ਹਾਂਜੀ,
ਤੇ ਆਪਣਾ ਹਰਜੀਤ dairy farm ਦੇ ਨਾਮ ਤੋਂ ਪੇਜ ਹੈ, YouTube ਤੇ ਵੀ, Facebook ਤੇ ਵੀ ਪੇਜ ਹੈ ਜੀ ਆਪਣਾ।
ਹਾਂਜੀ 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 ਹਾਂਜੀ।
ਤੇ ਬਹੁਤ ਲੋਕ ਪਿਆਰ ਦਿੰਦੇ ਆ ਵੀਰੇ, ਬਹੁਤ ਲੋਕ ਸ਼ਾਪ ਤੋਂ ਵੀ ਸਮਾਨ ਜਿਹੜਾ ਕਿ ਬਾਈ ਕਰਦੇ ਆ, ਆਨਲਾਈਨ ਵੀ ਮੰਗਾਉਂਦੇ ਆ, ਕਈ ਸ਼ਾਪ ਤੇ ਵੀ ਚਲੇ ਜਾਂਦੇ ਆ ਵੀਰੇ, ਘਰ ਵੀ ਚਲੇ ਜਾਂਦੇ ਆ, ਫਾਰਮ ਤੇ ਵੀ, ਹਨਾ।
ਠੀਕ ਹੈ ਜੀ।
ਬਹੁਤ ਵਧੀਆ ਕੰਮ ਹੈ ਵੀਰੇ, ਜੇ ਮਿਹਨਤ ਕਰਕੇ ਦੋਨੋਂ ਹਸਬੈਂਡ ਵਾਈਫ ਕਰਾਂਗੇ ਤਾਂ ਕੰਮ ਬਹੁਤ ਵਧੀਆ ਹੈ।
ਠੀਕ ਹੈ ਜੀ। ਹਾਂਜੀ, ਨਹੀਂ ਨਹੀਂ, ਸਹੀ ਗੱਲ ਹੈ ਜੀ।
ਹਾਂਜੀ।
ਤੇ ਮੈਡਮ, ਜੇ ਆਪਾਂ ਗੱਲ ਕਰੀਏ ਵੀ ਤੁਹਾਡੇ ਦਿਮਾਗ 'ਚ ਕਿਵੇਂ ਆਇਆ ਵੀ ਆਪਾਂ dairy ਫਾਰਮ ਵਾਲੇ ਪਾਸੇ ਆਉਣਾ ਜੀ?
ਐ ਨਾ ਵੀਰੇ, ਦੇਖੋ ਕਈ ਵਾਰੀ ਐ ਹੋ ਜਾਂਦਾ ਹੈ ਕਿ ਆਪਾਂ ਇਹ ਸ਼ੁਰੂਆਤ 2015 ਤੋਂ ਕੀਤੀ ਸੀ।
ਕਦੋਂ ਸ਼ੁਰੂਆਤ ਕਦੋਂ ਕੀਤੀ ਸੀ ਆਪਾਂ ਮਤਲਬ? ਠੀਕ ਹੈ ਜੀ। ਉਸ ਟਾਈਮ ਫਿਰ ਕਿੰਨੇ ਪਸ਼ੂ ਸੀਗੇ ਜੀ?
ਸਾਡੇ ਕੋਲ ਵੈਸੇ ਘਰ ਦੇ ਪਸ਼ੂ ਸੀਗੇ ਹੀ, ਪਰ ਮੈਂ ਇੱਕ ਗਾਂ ਤੋਂ ਆਪਣੀ ਸ਼ੁਰੂਆਤ ਕੀਤੀ ਹੈ, ਬਹੁਤ ਛੋਟੇ ਲੈਵਲ ਤੋਂ ਕੀਤੀ ਹੈ। ਜਿਉਂ-ਜਿਉਂ ਮੈਨੂੰ ਮੁਨਾਫਾ ਹੁੰਦਾ ਗਿਆ, ਮੈਂ ਉਵੇਂ ਉਵੇਂ ਆਪਣੇ ਪਸ਼ੂ ਵਧਾਉਂਦੀ ਗਈ। ਮੈਂ ਐਵੇਂ ਨਹੀਂ ਕਰਿਆ ਕਿ ਲੋਨ ਕਰਵਾ ਕੇ ਜਾਂ ਕੁਝ ਕਰਵਾ ਕੇ ਮੈਂ ਵੱਡਾ ਸਾਰਾ ਫਾਰਮ ਪਾ ਲਿਆ, ਫਿਰ ਉਹਨੂੰ ਬਾਅਦ 'ਚ ਬਹੁਤ ਵੀਰ ਹੁੰਦੇ ਆ, ਜਿਹੜੀ ਭੈਣਾਂ ਹੁੰਦੀਆਂ, ਉਹਨਾਂ ਨੂੰ ਬਾਅਦ 'ਚ ਫਿਰ ਕਲੋਜ਼ ਕਰਨਾ ਪੈ ਜਾਂਦਾ।
ਸਹੀ ਹੈ ਜੀ, ਸਹੀ ਹੈ।
ਇਸ ਤੋਂ ਅੱਛਾ ਜਿਵੇਂ ਜਿਵੇਂ ਆਪਣੇ ਦੁੱਧ ਦੀ ਲਾਗਤ ਹੁੰਦੀ ਹੈ, ਉਵੇਂ ਉਵੇਂ ਆਪਣਾ ਫਾਰਮ ਵਧਾਓ ਜੀ।
ਸਹੀ ਗੱਲ ਹੈ।
ਮੈਂ ਹਮੇਸ਼ਾ ਹਰ ਕਿਸੇ ਭੈਣ ਨੂੰ ਤੇ ਵੀਰ ਨੂੰ ਆਹੀ ਚੀਜ਼ ਕਹਿੰਦੀ ਹਾਂ ਵੀ ਤੁਸੀਂ ਬਹੁਤ ਛੋਟੇ ਲੈਵਲ ਤੋਂ ਕਰੋ ਤੇ 10 ਪਸ਼ੂਆਂ ਤੱਕ ਆਪਾਂ ਆਪਣਾ ਕੰਮ ਪਸ਼ੂਆਂ ਦਾ ਆਪ ਕਰ ਸਕਦੇ ਹਾਂ, ਕਿਉਂਕਿ ਜਿੰਨੀ ਆਪਾਂ ਲੇਬਰ ਰੱਖਾਂਗੇ, ਦੇਖੋ ਜਿਹੜੀ ਬੱਚਤ ਹੁੰਦੀ ਹੈ ਫਿਰ ਉਹ ਸਾਰੀ ਉੱਥੇ ਚਲੀ ਜਾਂਦੀ ਹੈ, ਉਨੇ ਹੀ ਖਰਚੇ ਹੋ ਜਾਂਦੇ ਆ, ਕਿਉਂਕਿ ਅੱਜ ਕੱਲ੍ਹ ਪਸ਼ੂਆਂ ਦੇ ਖਰਚੇ ਹੀ ਬਹੁਤ ਹੈ।
ਸਹੀ ਹੈ ਜੀ। ਉਹਨਾਂ ਖਰਚੇ। ਸਹੀ ਹੈ ਜੀ। ਬਹੁਤ। ਹਾਂਜੀ
ਜੇ ਆਪਾਂ ਖੁਦ ਕਰਾਂਗੇ ਤਾਂ ਹੀ ਆਪਾਂ ਨੂੰ ਬੱਚਤ ਹੋਏਗੀ। ਜੇ ਆਪਾਂ ਜ਼ਿਆਦਾ ਲੇਬਰ ਰੱਖ ਲਾਂਗੇ, ਦੋ ਪਸ਼ੂ ਰੱਖੇ ਤਾਂ ਵੀ ਲੇਬਰ ਰੱਖਿਆ, ਉਹਨੇ ਹੀ ਘਾਸ ਪਾਣਾ, ਉਹਨੇ ਹੀ ਦੁੱਧ ਕੱਢਣਾ, ਜਾਂ ਆਪ ਉਧਰ ਨੂੰ ਚਲੇ ਗਏ, ਉਧਰ ਨੂੰ ਚਲੇ ਗਏ ਹਨਾ, ਜਾਂ ਘਰ ਬੈਠੇ ਰਹੇ ਫੋਨ ਚਲਾ ਲਿਆ ਹਨਾ, ਫਿਰ ਤਾਂ ਆਪਾਂ ਨੂੰ ਕੋਈ ਬੱਚਤ ਨਹੀਂ ਹੈਗੀ ਹਨਾ।
ਹਾਂਜੀ ਹਾਂਜੀ ਹਾਂਜੀ। ਸਹੀ ਹੈ ਜੀ। ਸਹੀ ਗੱਲ ਹੈ। ਹਾਂਜੀ
ਹੁਣ ਸਰੀ ਅਸੀਂ ਸਾਰਾ ਪਰਿਵਾਰ, ਸੱਸ ਸਹੁਰਾ, ਬੇਟਾ ਇੱਕ ਮੇਰੇ ਕੋਲ ਹੀ, ਹਸਬੈਂਡ ਵਾਈਫ ਹੈ, ਅਸੀਂ ਸਾਰਾ ਪਰਿਵਾਰ ਆਪੇ ਹੀ ਲੱਗ ਰਿਹਾ ਜੀ।
ਹਾਂਜੀ ਹਾਂਜੀ। ਸਹੀ ਹੈ ਜੀ। ਆਪਣੀ ਮਿਹਨਤ ਕਰਦੇ ਹੋ ਜੀ, ਨਾਲੇ ਵਧੀਆ ਜੇ ਕੰਮ ਕਰਦੇ ਤਾਂ ਜੀ ਮਿਹਨਤ ਕਰਦੇ ਹੋ, ਸਿਹਤ ਵੀ ਵਧੀਆ ਰਹਿੰਦੀ ਹੈ ਤੇ ਬਾਕੀ ਆਪਦਾ ਕੰਮ ਹੈ।
ਹਾਂਜੀ, ਆਪਣੀ ਮਿਹਨਤ ਕਰਦੇ ਹਾਂ। ਹਾਂਜੀ ਹਾਂਜੀ ਹਾਂਜੀ। ਹੁਣ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਕਿੰਨੀਆਂ ਬਿਮਾਰੀਆਂ ਚੱਲ ਗਈਆਂ ਜੀ।
ਹਾਂਜੀ ਹਾਂਜੀ।
ਵਿਹਲੇ ਰਹਿੰਦੇ ਹਾਂ, ਮੋਟਾਪਾ ਆ ਜਾਂਦਾ ਜੀ, ਬਿਮਾਰੀਆਂ ਲੱਗ ਜਾਂਦੀਆਂ ਜੀ ਇੰਨੀਆਂ ਜ਼ਿਆਦਾ ਹਨਾ।
ਤੇ ਨਾਲੇ ਪ੍ਰਾਈਵੇਟ ਜੌਬ ਕੋਈ ਵੀ ਕਰਨ ਨਾਲੋਂ ਆਪਦਾ ਕੰਮ ਆ ਜੀ ਤੁਹਾਡਾ, ਆਪਦਾ ਵਧੀਆ ਸ਼ੌਂਕ ਨਾਲ ਕਰ।
ਹਾਂਜੀ ਹਾਂਜੀ। ਆਪਣਾ ਕੰਮ ਐ ਹੋ ਜਾਂਦਾ ਨਾ ਸਰ, ਆਪਾਂ ਜਦੋਂ ਜੀ ਕਰਦਾ ਆਪਾਂ ਕਰ ਲੈਂਦੇ ਹਾਂ ਜੀ, ਥੋੜ੍ਹੀ ਦੇਰ ਆਪਾਂ ਰੈਸਟ ਲੈ ਲੈਂਦੇ ਹਾਂ ਜੀ ਹਨਾ।
ਹਾਂਜੀ
ਹੁਣ ਪ੍ਰਾਈਵੇਟ ਜੋਬ ਐ ਹੋ ਗਈ, ਉਹ ਸਾਰਾ ਦਿਨ ਸਿਰ 'ਤੇ ਸਟ੍ਰੈਸ ਹੈ ਜੀ, ਪ੍ਰੈਸ਼ ਹੈ ਜੀ।
ਹਾਂਜੀ ਹਾਂਜੀ ਹਾਂਜੀ, ਪ੍ਰੈਸ਼ਰ ਹੀ ਰਹਿਣਾ। ਹਾਂਜੀ
ਤੇ ਅੱਜ ਕੱਲ੍ਹ ਤੁਸੀਂ ਦੇਖ ਲਓ ਅਟੈਕ ਵਗੈਰਾ ਕਿੰਨੇ ਹੋ ਰਹੇ ਆ ਜੀ ਲੋਕਾਂ ਨੂੰ, ਪ੍ਰੈਸ਼ਰ ਨਾਲ ਹੀ ਹੈ।
ਹਾਂਜੀ ਹਾਂ, ਇਹ ਸਹੀ ਹੈ ਜੀ, ਪ੍ਰੈਸ਼ਰ ਨਾਲ ਹੀ। ਹਾਂਜੀ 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 ਹਾਂਜੀ।
ਬੰਦੇ ਨੂੰ ਜ਼ਿਆਦਾ ਪ੍ਰੈਸ਼ਰ ਹੁੰਦਾ ਜੀ, ਲੇਡੀਜ਼ ਤਾਂ ਚਲੋ ਵਿਚਾਰੀਆਂ ਘਰ ਹੁੰਦੀਆਂ ਜੀ, ਉਹਨਾਂ ਨੂੰ ਤਾਂ ਕੀ, ਕਿਉਂਕਿ ਜੈਂਟਸ ਨੂੰ ਜ਼ਿਆਦਾ ਹੁੰਦਾ, ਉਹਨਾਂ ਨੂੰ ਬਾਹਰ ਦਾ ਵੀ ਹੁੰਦਾ, ਘਰ ਦਾ ਵੀ ਹੋ ਜਾਂਦਾ ਜੀ।
ਸਹੀ ਸਹੀ ਹੈ, ਸਹੀ ਗੱਲ ਹੈ ਜੀ।
ਇਸ ਕਰਕੇ ਆਪਣਾ ਕੋਈ ਵੀ ਕੰਮ ਹੈ, ਮੈਂ ਨਹੀਂ ਕਹਿੰਦੀ ਵੀ ਆਹੀ dairy ਫਾਰਮ ਵਾਲਾ ਕੰਮ ਕਰੋ, ਕੋਈ ਵੀ ਬਹੁਤ ਕੰਮ ਹੈ ਹੋਰ ਕੰਮ ਜਿਹੜੇ ਕਰਨ ਵਾਲੇ ਹੈ।
ਹਾਂ ਵੀ ਹੋਰ ਵੀ ਕਰ ਸਕਦੇ ਹਾਂ। ਹਾਂਜੀ ਹਾਂਜੀ। ਬਾਕੀ ਜਿਹੜੀ ਹੁਣ ਤੁਸੀਂ ਗੱਲ ਕरें, ਬਹੁਤ ਜਿਹੜੇ ਮੁੰਡੇ ਅੱਜ ਕੱਲ੍ਹ ਦੇ ਸਾਡੇ ਵਰਗੇ ਵੀ ਆਪ ਕੰਪਨੀਆਂ ਪ੍ਰਾਈਵੇਟ ਛੱਡ ਕੇ ਆਪਦਾ ਕੰਮ ਚਲਾ ਰਹੇ, ਸੋਚ ਵੀ ਰਹੇ ਕਿ ਵੀ ਆਪਾਂ ਆਪਦਾ ਕਰੀਏ ਜੀ।
ਆਪ ਦਾ ਕੰਮ ਬਹੁਤ ਲੋਕ ਚੱਲ ਗਏ, ਜਿਹੜੇ ਹੁਣ ਆਉਣ ਵਾਲੀ ਨਿਊ ਜਨਰੇਸ਼ਨ ਹੈ ਨਾ, ਉਹ ਬਹੁਤ ਆਪਣਾ ਕੰਮ ਕਰ ਰਹੀ ਹੈ ਜੀ।
ਹਾਂਜੀ ਹਾਂਜੀ।
ਸਾਰੇ ਲੋਕ ਐ ਨਾ ਸ਼ਰਮ ਕਰੋ ਵੀ ਕੀ ਕੀ ਕਹੂਗਾ, ਕੀ ਕੀ ਕਹੂ, ਕਿਉਂਕਿ ਲੋਕਾਂ ਨੇ ਕਿਹੜਾ ਆਪਾਂ ਨੂੰ ਖਾਣੇ ਨੂੰ ਦੇਣਾ ਹੈ।
ਸਹੀ ਹੈ ਜੀ, ਆਪਦੀ ਮਿਹਨਤ ਹੈ ਜੀ ਇਹ।
ਆਪਣੀ ਮਿਹਨਤ ਹੈ, ਉਹ ਤਾਂ ਜਿੰਨੀ ਕਰ ਲਓਗੇ ਉਨੀ ਵਧੀਆ ਰਹੋਗੇ ਜੀ ਹੁਣ ਹਨਾ।
ਹਾਂਜੀ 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 ਹਾਂਜੀ।
ਆਪਣਾ ਕਿਤੇ ਤੇ ਜਾਣੇ ਤੇ ਨੀ ਤੰਗ ਹੁੰਦੇ ਆ, ਕਿਤੇ ਤੇ ਕਾਸੇ ਤੇ ਨਹੀਂ ਤਾਂ ਸਾਰਾ ਦਿਨ ਪੈਸੇ ਆਪਾਂ ਮੇਨ ਅੱਜ ਕੱਲ੍ਹ ਜ਼ਿੰਦਗੀ ਵਿੱਚ ਪੈਸਾ ਹੀ ਜ਼ਰੂਰੀ ਹੋ ਗਿਆ ਜੀ, ਹਨਾ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਪੈਸੇ ਬਿਨਾਂ ਕੁਝ ਵੀ ਨਹੀਂ ਹੁੰਦਾ ਹੈਗਾ ਜੀ। ਆਪਣੀ ਜਿਹੜੀਆਂ ਜ਼ਰੂਰਤਾਂ ਉਹ ਵੀ ਪੈਸੇ ਨਾਲ ਹੀ ਪੂਰੀਆਂ ਹੋਣੀਆਂ ਜੀ, ਹਨਾ।
ਪੈਸੇ ਨਹੀਂ ਪੂਰੇ ਹੋਣੇ।
ਹੁਣ ਆਪਾਂ ਜੇ ਆਪਾਂ ਵਿਹਲੇ ਬੈਠ ਕੇ ਸੋਚੀਏ ਵੀ ਆਪਣੀ ਜ਼ਰੂਰਤਾਂ ਐਵੇਂ ਪੂਰੀਆਂ ਹੋ ਜਾਣਗੀਆਂ, ਤਾਂ ਹੋਣੀਆਂ ਨਹੀਂ ਹੈਗੀਆਂ ਨਾ।
ਹਾਂਜੀ ਹਾਂਜੀ, ਸਹੀ ਗੱਲ ਹੈ।
ਹਾਂਜੀ।
ਤੇ ਮੈਡਮ, ਜੇ ਆਪਾਂ ਹੁਣ ਜਿਹੜੇ ਤੁਸੀਂ ਪ੍ਰੋਡਕਟ ਬਣਾਉਂਦੇ ਉਹਨਾਂ ਦੀ ਗੱਲ ਕਰੀਏ, ਦੁੱਧ ਤੋਂ ਕਿਹੜੇ ਕਿਹੜੇ ਪ੍ਰੋਡਕਟ ਤਿਆਰ ਕਰਦੇ ਹੋ ਜੀ?
ਆਪਾਂ ਆਲ ਦੁੱਧ ਤੋਂ ਸਾਰੇ ਪ੍ਰੋਡਕਟ ਤਿਆਰ ਕਰਦੇ ਹਾਂ, ਜਿਵੇਂ ਬਰਫੀ ਪੇੜਾ ਹੋ ਗਿਆ ਜੀ।
ਠੀਕ ਹੈ ਜੀ।
ਕਿਸੇ ਵੀ ਪ੍ਰੋਡਕਟ ਵਿੱਚ ਤੁਹਾਨੂੰ ਕੋਈ ਵੀ ਮਿਲਾਵਟ ਨਹੀਂ ਮਿਲੂਗੀ। ਤੇ ਹੁਣ ਅਸੀਂ ਜਿਹੜੇ ਐਗਰੀਕਲਚਰ ਦੇ ਮੇਲੇ ਲੱਗਦੇ ਆ, ਅਸੀਂ ਉਹਨਾਂ ਨੂੰ ਵੀ ਲਗਾਉਣ ਲੱਗੇ, ਕਿਉਂਕਿ ਸਾਨੂੰ ਰਿਸਪੌਂਸ ਲੋਕਾਂ ਦਾ ਬਹੁਤ ਅੱਛਾ ਮਿਲ ਰਿਹਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਸਾਰੇ ਭੈਣ ਭਰਾ ਜਿਹੜਾ ਕਿ ਬਹੁਤ ਸਨੇਹ ਦੇ ਰਹੇ ਆ ਸਾਰੇ ਆਪਣੇ ਫਾਰਮ ਨੂੰ ਤੇ ਆਪਣੇ ਪ੍ਰੋਡਕਟਾਂ ਨੂੰ।
ਸਹੀ ਹੈ ਜੀ।
ਤੇ ਇਹ ਅਸੀਂ ਪਨੀਰ ਦਾ ਪਕੌੜਾ ਬਣਾਉਂਦੇ ਹਾਂ, ਅਸੀਂ ਪਨੀਰ ਬਣਾਉਂਦੇ ਹਾਂ ਜੀ ਘਰ, ਮੈਂ ਖੁਦ ਹੀ ਬਣਾਉਂਦੀ ਹਾਂ ਇਸ ਘਰੇ।
ਠੀਕ ਠੀਕ ਹੈ ਜੀ। ਠੀਕ ਹੈ ਜੀ। ਆਹ ਦੇਖ ਸਕਦੇ ਹੋ ਦੋਸਤੋ, ਜਿਹੜੇ ਵੀ ਆਪਣੇ ਵਿਊਅਰਸ ਦੇਖ ਰਹੇ ਆ ਵੀ।
ਹਾਂਜੀ, ਤੇ ਅਸੀਂ ਮਿਲਕ ਬਦਾਮ ਬਣਾਉਂਦੇ ਹਾਂ, ਦੁੱਧ ਤੋਂ ਤਿਆਰ ਹੁੰਦਾ, ਤੇ ਗਰਮੀਆਂ ਦੇ ਵਿੱਚ ਲੱਸੀ ਹੋ ਜਾਂਦੀ ਹੈ, ਮਿੱਠੀ ਲੱਸੀ, ਖੱਟੀ ਲੱਸੀ, ਤੇ ਗਰਮ ਦੁੱਧ ਹੋ ਜਾਂਦਾ ਹੈ, ਤੇ ਗੁਜਰੇਲਾ ਹੋ ਜਾਂਦਾ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਬਾਕੀ ਫੇਰ ਪਿੰਨੀ ਆ ਗਿਆ। ਤੁਸੀਂ ਦੇਖ ਸਕਦੇ ਹੋ ਜੀ, ਜਿਹੜੇ ਵੀ ਪ੍ਰੋਡਕਟ ਆ ਮੈਡਮ ਆਪਣੇ ਪਸ਼ੂਆਂ ਦੇ ਦੁੱਧ ਤੋਂ ਤਿਆਰ ਕਰਕੇ ਸੇਲ ਕਰਦੇ, ਨਾਲ ਇਹਦੀ ਇਨਕਮ ਜ਼ਿਆਦਾ।
ਹਾਂਜੀ ਹਾਂਜੀ।
ਚਲੋ ਮਿਹਨਤ ਤਾਂ ਹੈ, ਪਰ ਜਿਹੜੇ ਆਪਦੇ ਪ੍ਰੋਡਕਟ ਸੇਲ ਕਰਨੇ।
ਹਾਂਜੀ, ਕਾਫੀ ਲੋਕ ਐਂ ਕਹਿ ਦਿੰਦੇ ਆ ਵੀ 50 ਰੁਪਏ ਕਿਲੋ ਦੁੱਧ, 50 ਰੁਪਏ ਕਿਲੋ ਦੁੱਧ ਹੈ ਵੀ ਮੈਡਮ ਜੀ 400 ਤੋਂ 500 ਰੁਪਈਆ ਉਹਨੂੰ ਸੇਲ ਕਰ ਰਹੇ ਹੈ। ਉਹ 50 ਰੁਪਏ ਕਿਲੋ ਦੁੱਧ ਅੱਜ ਪਹਿਲੇ, ਵੈਸੇ ਤਾਂ ਅੱਜ ਦੇ ਟਾਈਮ ਵਿੱਚ 50 ਰੁਪਏ ਕਿਲੋ ਦੁੱਧ ਕਿਤੇ ਹੈ ਨਹੀਂ।
ਹਾਂਜੀ ਹਾਂਜੀ,
ਉਹ 50 ਰੁਪਏ ਕਿਲੋ ਦੁੱਧ ਨੂੰ ਤੁਸੀਂ ਐਂ ਦੇਖੋ, ਅਸੀਂ ਇੱਥੇ ਆਏ ਹਾਂ, ਰੈਂਟ ਵੀ ਦਿੱਤਾ, ਅਸੀਂ ਆਏ ਹਾਂ, ਵਹੀਕਲ ਲੈ ਕੇ ਆਏ ਹਾਂ, ਉਹਦਾ ਵੀ ਖਰਚਾ ਕਰਿਆ ਜੀ।
ਸਹੀ ਹੈ ਜੀ। ਖਰਚਾ ਵੀ ਕੀਤਾ। ਹਾਂਜੀ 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 ਹਾਂਜੀ
ਫਿਰ ਸਾਡੇ ਕੋਲ ਕਾਰੀਗਰ ਵੀ ਲੱਗ ਰਹੇ ਆ ਜਿਨ੍ਹਾਂ ਨੂੰ ਅਸੀਂ ਦੇਣਾ ਹੀ ਹੈ ਨਾ, ਤੇ ਘਰ ਤੋਂ ਵੀ ਸਮਾਨ ਤਿਆਰ ਕਰਕੇ ਲਿਆਏ ਆ, ਉੱਥੇ ਵੀ ਤੇਲ ਵੀ, ਗੈਸ ਵੀ, ਸਾਰਾ ਕੁਝ ਲੱਗਿਆ ਹੀ ਹੈ ਨਾ।
ਹਾਂਜੀ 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 ਹਾਂਜੀ।
ਉਹ ਇੱਕ 50 ਰੁਪਏ ਦੀ ਚੀਜ਼ ਨਹੀਂ ਰਹਿ ਗਈ, ਉਹ ਐਵੇਂ ਹੀ ਰੁਪਈਆਂ 'ਚ ਬਦਲ ਗਈ ਉਹ।
ਹਾਂ, ਨਹੀਂ ਨਹੀਂ, ਜਾਇਜ਼ ਹੈ ਜੀ, ਜਿਹੜੇ ਹੋਰ ਵੀ ਸਟਾਲਾਂ ਲੱਗੀਆਂ ਇੰਨਾ ਕੀ ਚੱਲਦਾ ਜੀ, ਉਹ ਨਾ ਕੋਈ ਟੈਨਸ਼ਨ ਨਹੀਂ।
ਹਾਂਜੀ ਹਾਂਜੀ ਹਾਂਜੀ। ਉਹਨਾਂ ਤੋਂ ਮਤਲਬ ਕਿ ਅਸੀਂ ਜਿਵੇਂ ਐ ਹੋ ਜਾਂਦਾ ਜੀ, ਕਾਫੀ ਲੋਕ ਐ ਹੁੰਦੇ 100 ਦੀ ਚੀਜ਼ ਅਸੀਂ 400 ਤਾਂ ਵੇਚ ਨਹੀਂ ਸਕਦੇ ਜੀ, ਦੇਖੋ ਨਾ।
ਬਾਕੀ ਹਾਂਜੀ, ਨਹੀਂ ਨਹੀਂ, ਸਾਰਿਆਂ ਦੇ ਹੀ ਰੇਟ ਹੈ ਜੀ।
ਹਾਂ, ਨੈਚੁਰਲ ਚੀਜ਼ ਹੈ।
ਬਾਕੀ ਨੈਚੁਰਲ ਚੀਜ਼ ਹੈ ਜੀ, ਆਪਦਾ ਘਰ ਦਾ ਦੁੱਧ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਬਹੁਤ ਵਧੀਆ ਲੱਗਿਆ ਮੈਡਮ। ਬਾਕੀ ਦੋਸਤੋ, ਮੈਡਮ ਦਾ ਜਿਹੜਾ ਚੈਨਲ ਦਾ ਅਸੀਂ ਲਿੰਕ ਇਸੇ ਵੀਡੀਓ।
ਹਾਂਜੀ, ਮੇਰਾ YouTube ਤੇ ਹਰਜੀਤ ਡੇਅਰੀ ਫਾਰਮ ਦੇ ਨਾਮ ਤੋਂ ਚੈਨਲ ਹੈ ਜੀ, ਤੇ ਮੇਰਾ Facebook ਤੇ ਪੇਜ ਹੈ ਜੀ ਹਰਜੀਤ ਡੇਅਰੀ ਫਾਰਮ ਦੇ ਨਾਮ ਤੋਂ, ਉਹਨੂੰ ਫੋਲੋ ਤੇ ਸ਼ੇਅਰ ਜ਼ਰੂਰ ਕਰ ਲਿਓ, ਕਿਉਂਕਿ ਮੈਂ ਕੁਝ ਵੀ ਬਣਾਉਣੀ ਕਰਦੀ ਹਾਂ ਤਾਂ ਮੈਂ ਉਹਦੇ ਤੇ ਜ਼ਰੂਰ ਪਾਉਂਦੀ ਹਾਂ ਜੀ।
ਹਾਂਜੀ ਹਾਂਜੀ, ਉਸ ਹਾਂਜੀ, ਮੈਡਮ ਕੋਈ ਵੀ ਪ੍ਰੋਡਕਟ ਦੁੱਧ ਤੋਂ ਤਿਆਰ ਕਰਦੇ ਆ ਤਾਂ ਮੈਡਮ ਵੀਡੀਓ ਆਪਣੇ ਚੈਨਲ ਤੇ ਪਾਉਂਦੇ ਰਹਿੰਦੇ ਆ।
ਹਾਂਜੀ।
ਬਾਕੀ ਅਸੀਂ ਜਿਹੜਾ ਚੈਨਲ ਦਾ ਲਿੰਕ ਤੁਸੀਂ ਇਸੇ ਵੀਡੀਓ ਦੇਖ ਸਕਦੇ ਹੋ, ਅਸੀਂ ਦੇ ਦਿਆਂਗੇ।
ਹਾਂਜੀ ਵੀਰੇ, ਪਕੌੜੇ ਕਰ।
ਬਾਕੀ ਠੀਕ ਹੈ ਮੈਡਮ, ਚਲੋ ਤੁਹਾਨੂੰ ਵੀ ਕੰਮ ਕਰਾ ਬਹੁਤ ਵਧੀਆ ਲੱਗਿਆ ਜੀ ਵੇਖ ਕੇ।
ਹਾਂਜੀ ਹਾਂਜੀ, ਠੀਕ ਹੈ ਵੀਰੇ, ਠੀਕ ਹੈ ਵੀਰੇ, ਹਾਂਜੀ, ਠੀਕ।
ਬਾਕੀ ਤੁਹਾਡੀ ਮਿਹਨਤ ਨੂੰ ਸਲਾਮ ਆ ਜੀ, ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ। ਠੀਕ ਹੈ।